Punjab ਸਰਕਾਰ ਮੁਰਦਾਬਾਦ, ਸੀਐਮ ਭਗਵੰਤ ਮਾਨ ਮੁਰਦਾਬਾਦ, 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 ਪਠਾਨ ਮਾਜਰਾ ਮੁਰਦਾਬਾਦ, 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 ਪਠਾਨ ਮਾਜਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਚਾਇਤੀ ਚੋਣਾਂ ਤੋਂ ਪਹਿਲਾਂ ਨਾਮਜ਼ਦਗੀਆਂ ਭਰਨ ਨੂੰ ਲੈ ਕੇ ਕਾਫੀ ਥਾਵਾਂ ਦੇ ਉੱਤੇ ਧੱਕੇਸ਼ਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ। ਕਈ ਉਮੀਦਵਾਰਾਂ ਦੇ ਵੱਲੋਂ ਇਲਜ਼ਾਮ ਲਗਾਏ ਸੀ ਕਿ ਉਹਨਾਂ ਦੇ ਕਾਗਜ਼ ਫਾੜ ਦਿੱਤੇ। ਅਜਿਹਾ ਹੀ ਮਾਮਲਾ ਪਿੰਡ ਚੌਰਾ ਤੋਂ ਸਾਹਮਣੇ ਆਇਆ, ਜਿੱਥੇ ਕਿ ਅੱਜ ਵੀ ਲੋਕ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆਏ ਤੇ ਪਿੰਡ ਦੇ ਵਿੱਚ ਲੋਕ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਇੱਕ ਵੱਡਾ ਸੰਘਰਸ਼ ਵਿੱਢਣ ਦੀ ਤਿਆਰੀ ਦੇ ਵਿੱਚ ਜੁਟ ਗਏ ਨੇ, ਕਿਉਂਕਿ ਚੌਰੇ ਪਿੰਡ ਦੇ ਲੋਕਾਂ ਦੇ ਇਲਜ਼ਾਮ ਨੇ ਕਿ ਉਹਨਾਂ ਦੇ ਪਿੰਡ ਦੇ ਲੋਕਾਂ ਨਾਲ ਸਰੇਆਮ ਸਰਾਸਰ ਜਿਹੜਾ ਆ ਧੱਕਾ ਹੋਇਆ। ਕਿਸ ਤਰ੍ਹਾਂ ਦਾ ਧੱਕਾ ਹੋਇਆ ਕਿ ਜਿਹੜੇ ਉਮੀਦਵਾਰ ਸੀ ਪੰਚੀ ਤੇ ਸਰਪੰਚੀ ਦੇ, ਜਦੋਂ ਕਾਗਜ਼ ਭਰਨ ਦੇ ਲਈ ਗਏ ਤਾਂ ਉਹਨਾਂ ਦੇ ਕਾਗਜ਼ ਹੀ ਪਾੜ ਦਿੱਤੇ ਗਏ ਨੇ। ਕਈਆਂ ਦੇ ਜਿਹੜੀਆਂ ਫਾਈਲਾਂ ਨੇ ਉਹ ਰਿਜੈਕਟ ਕਰ ਦਿੱਤੀਆਂ, ਜਦੋਂ ਕਿ ਸਭ ਕੁਝ ਸਹੀ ਸੀ, ਪਰ ਕੋਈ ਨਾ ਕੋਈ ਬਹਾਨਾ ਲਾ ਕੇ ਇਹ ਨਾਮਜ਼ਦਗੀਆਂ ਭਰੀਆਂ ਗਈਆਂ ਤਾਂ ਕਾਗਜ਼ ਰਿਜੈਕਟ ਕਰ ਦਿੱਤੇ ਗਏ ਨੇ। ਅਜਿਹਾ ਧੱਕਾ ਕਦੇ ਵੀ ਦੇਖਣ ਨੂੰ ਨਹੀਂ ਮਿਲਿਆ, ਜਿਸ ਕਰਕੇ ਪਿੰਡ ਦੇ ਲੋਕਾਂ ਦੇ ਵਿੱਚ ਰੋਸ ਅੱਧੀ ਰਾਤ ਨੂੰ ਸੜਕਾਂ ਦੇ ਉੱਤੇ ਆ ਗਏ ਨੇ ਪਿੰਡ ਦੇ ਲੋਕ। ਤਾਂ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਦੁਬਾਰਾ ਤੋਂ ਇਹ ਨਾਮਜ਼ਦਗੀਆਂ ਭਰੀਆਂ ਜਾਣ। ਜਿੱਤ ਹਾਰ ਬਣੀ ਹੁੰਦੀ ਆ, ਭਾਵੇਂ ਕੋਈ ਜਿੱਤੇ ਭਾਵੇਂ ਕੋਈ ਹਾਰੇ। ਜਿੱਥੇ ਦੋ ਭਲਵਾਨ ਘੁਲਦੇ ਨੇ ਉੱਥੇ ਇੱਕ ਨੇ ਤਾਂ ਹਾਰਨਾ ਹੁੰਦਾ ਆ, ਇੱਕ ਨੇ ਜਿੱਤਣਾ ਹੁੰਦਾ ਆ। ਪਰ ਜਦੋਂ ਇਲੈਕਸ਼ਨਾਂ ਲੜਨ ਤੋਂ ਪਹਿਲਾਂ ਹੀ ਇਸੇ ਤਰੀਕੇ ਦੀ ਧੱਕੇਸ਼ਾਹੀ ਹੋ ਜਾਵੇ, ਕਹਿੰਦੇ ਫਿਰ ਰੋਣਾ ਆਉਂਦਾ, ਪਰ ਅਸੀਂ ਹੁਣ ਰੋਣ ਜੋਗੇ ਵੀ ਨਹੀਂ ਆ। ਤਾਂ ਪਿੰਡ ਦੇ ਲੋਕਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੁਹਾਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਧੱਕਾ ਹੋਇਆ ਤੇ ਹੁਣ ਅਗਲਾ ਕਦਮ ਉਹਨਾਂ ਦਾ ਕੀ ਹੋਣ ਵਾਲਾ ਆ।
ਇਸ ਕਰਕੇ ਹੋਇਆ ਜੀ ਕਿ ਜੋ ਸਾਨੂੰ ਸੰਵਿਧਾਨਕ ਹੱਕ ਮਿਲੇ ਹੋਏ ਨੇ, ਉਹ ਸਾਡੇ ਕ੍ਰਸ਼ ਹੋ ਗਏ, ਕੁਚਲ ਤੇ, ਠੀਕ ਆ। ਇਸ ਕਰਕੇ ਅਸੀਂ ਆਏ ਹਾਂ ਉਰੇ ਕਿ ਅਸੀਂ ਆਪਣੀ ਸਲਾਹ ਕਰ ਰਹੇ ਹਾਂ ਵੀ ਅਸੀਂ ਹੁਣ ਅੱਗੇ ਕੀ ਕਰੀਏ।
ਕਿਵੇਂ ਤੁਹਾਡੇ ਜਿਹੜੇ ਉਹ ਉਮੀਦਾਂ ਨੇ ਤੇ ਖਰਾ ਕਿਉਂ ਨਹੀਂ ਉਤਰ ਪਾਏ, ਕਿਉਂ ਨਹੀਂ ਸਰਕਾਰ ਤੁਹਾਡੇ ਤੇ ਕਹਿਣੇ ਚੱਲ ਪਈਆਂ, ਕੀ ਕਾਰਨ?
ਕਾਰਨ ਇਹ ਹੈ ਜੀ, ਦੇਖੋ ਸਰਪੰਚੀ ਦੀਆਂ ਵੋਟਾਂ ਨੇ, ਸਭ ਨੂੰ ਪਤਾ, ਐਲਾਨ ਹੋਇਆ 15 ਤਰੀਕ ਨੂੰ ਪੈਣੀਆਂ ਨੇ। ਸਰਪੰਚ ਵੋਟਾਂ ਦਾ ਇਹ ਹੁੰਦਾ ਹੈ ਕਿ ਵੋਟ ਦੇ ਵਿੱਚ ਬੰਦਾ ਜਨਤਾ ਜਿਹਨੂੰ ਚਾਹੇ ਚੁਣ ਲਵੇ, ਪਰ ਜੇ ਕਿਸੇ ਨੂੰ ਉਹਦੇ ਵਿੱਚ ਪਾਰਟੀਸਪੇਟ ਕਰਨ ਤੋਂ ਹੀ ਰੋਕ ਦਿੱਤਾ ਜਾਵੇ ਜ਼ਬਰਦਸਤੀ, ਉਹ ਤਾਂ ਬਿਲਕੁਲ ਗਲਤ ਹੈ ਜੀ, ਉਹਦਾ ਕੋਈ ਡੈਮੋਕ੍ਰੇਸੀ ਨਹੀਂ ਹੈ।
ਸਾਡੇ ਜ਼ਬਰਦਸਤੀ ਕਿੰਨੇ ਕੀਤੀ?
ਸਾਡੇ ਨਾਲ ਜ਼ਬਰਦਸਤੀ ਕੀਤੀ ਹੈ ਜੀ। ਸਾਡੇ ਪਿੰਡ ਦਾ ਮੁੰਡਾ ਹੈ ਜਿਹੜਾ ਕਿ ਸਰਪੰਚੀ ਦਾ ਉਮੀਦਵਾਰ ਖੜ੍ਹਾ ਸੀ, ਉਹਦਾ ਨਾਮ ਅੰਮ੍ਰਿਤਪਾਲ ਸਿੰਘ ਉਰਫ ਅਭੀ, ਪੁੱਤਰ ਅਜੈਬ ਸਿੰਘ। ਉਹ ਆਪਣੇ ਕਾਗਜ਼ 1 ਤਰੀਕ ਨੂੰ ਭਰਿਆ ਸੀਗਾ। ਸਾਨੂੰ 2-3 ਦੀ ਸੀ ਛੁੱਟੀ, 4 ਤਰੀਕ ਨੂੰ ਅਸੀਂ ਆਪਣੇ ਕਾਗਜ਼ ਕੰਪਲੀਟ ਕਰਕੇ ਸਾਡੇ ਪੰਚਾਂ ਦੇ ਜਿਹੜੇ ਨੋਮੀਨੇਸ਼ਨ ਤੇ ਸਰਪੰਚ ਦਾ ਨੋਮੀਨੇਸ਼ਨ ਭਰਨ ਗਏ ਸੀ। ਉਹ ਵੀਡੀਓ ਦਫ਼ਤਰ ਦੇ ਵਿੱਚ, ਅਸੀਂ ਵੀਡੀਓ ਦਫ਼ਤਰ ਦੇ ਗੇਟ ਦੇ ਬਾਹਰ ਖੜ੍ਹੇ ਹਾਂ, ਸਾਡੇ ਵਾਸਤੇ ਗੇਟ ਖੁੱਲ੍ਹ ਰਿਹਾ 11 ਵਜੇ। ਉਹ ਕਿੱਥੇ ਕਿਸ ਤਰ੍ਹਾਂ ਵੜ ਗਏ ਅੰਦਰ, ਉਹ 40-50 ਬੰਦੇ ਲੈ ਕੇ ਅੰਦਰ ਹੈ।
ਪੁਲਿਸ ਬਿਲਡਿੰਗ ਦੇ ਆਲੇ ਦੁਆਲੇ ਲੱਗੀ ਹੋਈ ਹੈ। ਉਹ ਕਿਸ ਤਰ੍ਹਾਂ ਸਾਡੇ ਬੰਦੇ ਅੰਦਰ ਜਾਂਦੇ ਨੇ, ਇਸ਼ਾਰਾ ਹੁੰਦਾ ਹੈ ਅੰਮ੍ਰਿਤਪਾਲ ਸਿੰਘ ਦਾ, ਕਾਗਜ਼ ਪਾੜ ਦਿੱਤੇ ਜਾਂਦੇ ਨੇ, ਨਾ ਭਰਨ ਦਿੱਤੇ ਜਾਂਦੇ ਨੇ। ਭਰਨਾ ਤਾਂ ਦੂਰ ਦੀ ਗੱਲ ਹੈ, ਉੱਥੇ ਪਹੁੰਚਣ ਵੀ ਦਿੱਤਾ ਜਾਂਦਾ। ਜੇ ਕੋਈ ਪਹੁੰਚ ਵੀ ਗਿਆ ਤਾਂ ਉੱਥੇ ਫੜ ਕੇ ਪਾੜਤੇ।
ਉਹ ਤੂੰ ਫੇਲਾਂਗੇ ਇੱਧਰ ਆ ਜਾ।
ਜੇ ਕਿਸੇ ਦੇ ਭਰੇ ਵੀ ਗਏ, ਚਲੋ ਚੋਰੀ ਛਪੋਰੀ ਭਰ ਵੀ ਆਇਆ, ਨਹੀਂ ਉਹਨਾਂ ਤੋਂ ਪਹਿਲਾਂ ਭਰਤੇ ਜਾਂ ਕੀ ਹੋਇਆ, ਉਹਨਾਂ ਦੇ ਰੱਦ ਕਰਤੇ ਜੀ। ਮਤਲਬ ਇਹ ਤਾਂ ਇੱਕ ਸਾਜ਼ਿਸ਼ ਦੇ ਤਹਿਤ ਸਾਡੇ ਉੱਤੇ ਥੋਪਿਆ ਗਿਆ। ਠੀਕ ਆ, ਉਹਨੂੰ ਪੂਰੀ MLA ਸਾਹਿਬ ਦੀ ਜੋ ਕਹਿੰਦਾ ਸ਼ੈ ਹੈ। ਪੁਲਿਸ ਵਾਲਿਆਂ ਨੇ ਸਾਡੇ ਕਾਗਜ਼ ਪੜਵਾਏ ਨੇ, ਨਾਲ ਲਿਜਾ ਕੇ ਸਾਨੂੰ ਅੰਦਰ ਵਾੜਿਆ, ਉਹਨਾਂ ਨੂੰ ਵੀ ਉਹਦੀ ਵੀ ਸ਼ਹਿ ਹੈ। ਪਲੱਸ ਪ੍ਰਸ਼ਾਸਨ ਦੀ ਸਾਨੂੰ ਤਾਂ ਇਹੀ ਲੱਗਦਾ ਵੀ ਸ਼ਹਿ ਜਿਹੜਾ ਸਾਨੂੰ ਇਨਸਾਫ ਨਹੀਂ ਦੇ ਰਿਹਾ। ਜੇ ਇਨਸਾਫ ਦੇ ਦੂ, ਅਸੀਂ ਕਹਿ ਦਾਂਗੇ ਨਹੀਂ ਹੈਗਾ।
ਕੀ ਮੰਗ?
ਮੰਗ ਅਸੀਂ ਇਹ ਕਰਦੇ ਹਾਂ ਜੀ ਵੀ ਦੇਖੋ, ਜਿਵੇਂ ਹੁਣ ਸਾਡੇ ਕਾਗਜ਼ ਪਾੜਤੇ, ਸਾਨੂੰ ਇਸ ਪ੍ਰਕਿਰਿਆ 'ਚ ਹਿੱਸਾ ਨਹੀਂ ਲੈਣ ਦਿੱਤਾ ਗਿਆ। ਇਹ ਪ੍ਰਕਿਰਿਆ ਮੁੜ ਕਰਕੇ ਬਹਾਲ ਸਾਨੂੰ ਟਾਈਮ ਦੇ ਕੇ ਸਾਡੇ ਪਿੰਡ ਦੇ ਜਿਹੜੇ ਬੰਦੇ ਫਾਰਮ ਭਰਨਾ ਚਾਹੁੰਦੇ ਨੇ, ਜਿਨ੍ਹਾਂ ਦੇ ਪਟੇ ਨੇ ਜਾਂ ਕੋਈ ਹੋਰ ਵੀ ਭਰਨਾ ਚਾਹੁੰਦਾ, ਉਹਨਾਂ ਦੇ ਫਾਰਮ ਭਰਾ ਕੇ ਸਾਨੂੰ ਉਹ ਦਿੱਤਾ ਜਾਵੇ, ਮੌਕਾ ਦਿੱਤਾ ਜਾਵੇ ਨੋਮੀਨੇਸ਼ਨ ਭਰਨ ਦਾ, ਇਲੈਕਸ਼ਨ ਪਾਰਟੀਸਪੇਟ ਕਰਨ ਦਾ।
ਆ ਚਾਰ ਨੂੰ ਹੀ ਸਟੋਰੀਆਂ ਪਾਤੀਆਂ ਜੀ ਵਿੱਚ ਵੀ ਅਸੀਂ ਸਰਪੰਚ ਬਣ ਗਏ।
ਉਸ ਤੋਂ ਇਲਾਵਾ ਜਿਹੜਾ ਬੰਦਾ ਹੁਣੀ 50 ਗੁੰਡੇ ਲੈ ਕੇ ਉੱਥੇ ਬੈਠਾ ਹੈ, ਸਾਨੂੰ ਇਹ ਵੀ ਡਰ ਹੈ ਕਿ ਉਹ ਸਾਡੇ ਪਿੰਡ 'ਚ ਇਲੈਕਸ਼ਨ ਵੀ ਸ਼ਾਂਤੀਪੂਰਨ ਨਹੀਂ ਹੋਣ ਦੇਗਾ। ਅਸੀਂ ਤਾਂ ਇਹ ਵੀ ਕਹਿੰਦੇ ਹਾਂ ਵੀ ਕਿਸੇ ਵਧੀਆ ਅਫਸਰ ਦੀ ਡਿਊਟੀ ਲਾਈ ਜਾਵੇ ਚੌਰੇ ਪਿੰਡ 'ਚ, ਫੋਰਸ ਲਾਈ ਜਾਵੇ, ਆਲੇ ਦੁਆਲੇ ਪਿੰਡ ਦੇ ਬੂਥ ਦੇ ਆਲੇ ਦੁਆਲੇ ਪੁਲਿਸ ਘੇਰੇ ਤੇ ਜਿਸ ਕੋਲ ਵੋਟਰ ਕਾਰਡ ਹੋਵੇ ਉਸੇ ਨੂੰ ਵੋਟ ਪਾਉਣ ਦਿੱਤੀ ਜਾਵੇ, ਤਾਂ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣ। ਜਿਹਨੂੰ ਜਨਤਾ ਚਾਹੁੰਦੀ ਆ ਉਹਨੂੰ ਚੁਣ ਲੇ, ਸਾਨੂੰ ਕੋਈ ਇਤਰਾਜ਼ ਨਹੀਂ। ਉਹ ਵੀ ਖੜੇ, ਅਗਰ ਉਹਨੂੰ ਚੁਣਦੀ ਆ, ਮੋਸਟ welcome, ਪਰ ਆਹ ਧੱਕਾ ਅਸੀਂ ਬਰਦਾਸ਼ਤ ਨਹੀਂ ਕਰਨਾ। ਅਸੀਂ ਬੇਨਤੀ ਵੀ ਕਰਦੇ ਹਾਂ ਤੇ ਚੁਣੌਤੀ ਵੀ ਦਿੰਦੇ ਹਾਂ।
ਜੀ ਸਰ, ਸਤਿ ਸ੍ਰੀ ਅਕਾਲ ਜੀ। ਪਿੰਡ ਚੌਰਾ, ਭੁਪਿੰਦਰ ਕੌਰ ਜੀ। ਦੇਖੋ, ਸਾਡੇ ਨਾਲ ਧੱਕਾਸ਼ਾਹੀ ਬਹੁਤ ਹੋਈ ਆ, ਸਾਡੀਆਂ ਫਾਈਲਾਂ ਪਾੜੀਆਂ, ਸਾਡੇ ਨਾਲ ਕੁੱਟ ਕਟਾਈਆ ਹੋਇਆ ਜੀ। ਸਾਨੂੰ ਦਫ਼ਤਰ ਦੇ ਅੰਦਰ ਨਹੀਂ ਵੜਨ ਦਿੱਤਾ ਹੈਗਾ, ਸਾਡੀਆਂ ਫਾਈਲਾਂ ਜਮ੍ਹਾਂ ਨਹੀਂ ਹੋਣ ਦਿੱਤੇ ਤੇ ਗੁੰਡਾਗਰਦੀ ਬਹੁਤ ਚੱਲੀ ਆ ਜੀ। ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਜੀ। ਪਰ ਮੇਰੀ ਗੱਲ ਸੁਣ ਲਓ ਜੀ, ਬਹੁਤ ਧੱਕਾ ਹੋਇਆ ਸਾਡੇ ਨਾਲ, ਬਹੁਤ ਧੱਕਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਜੀ, ਨਹੀਂ ਤਾਂ ਵੋਟਾਂ ਕੈਂਸਲ ਹੋਣੀਆਂ ਚਾਹੀਦੀਆਂ ਨੇ, ਨਹੀਂ ਜੀ ਜਿਹੜੇ ਸਾਰੇ ਨਵੇਂ ਨਵੇਂ ਮੈਂਬਰ ਖੜਵਾਏ ਨੇ ਉਹਨਾਂ ਨੂੰ ਵੋਟਾਂ ਪੈਣੀਆਂ ਚਾਹੀਦੀਆਂ ਨੇ। ਅਸੀਂ ਉਹ ਬੰਦੇ ਨੂੰ ਨਹੀਂ ਖੜਨ ਦਿੰਦੇ ਹੈਗੇ। ਅਸੀਂ ਇਕੱਠੇ ਹੀ ਕਰਿਆ ਜੀ, ਸਾਨੂੰ ਵੋਟਾਂ ਦਾ ਮਿਲਣਾ ਚਾਹੀਦਾ ਹੈ। ਹਾਂ, ਹੱਕ ਮਿਲਣਾ ਚਾਹੀਦਾ ਸਾਨੂੰ ਦੁਬਾਰਾ।
ਹਾਂਜੀ, ਮੈਂ ਗੁਰਚਰਨ ਸਿੰਘ ਆ ਜੀ।
ਕੀ ਨਾਮ ਹੈ ਜੀ?
ਮੈਂ ਪਹਿਲੀ ਦਫਾ ਖੜਾ ਹੋਇਆ ਜੀ। ਮੇਰੇ ਕਾਗਜ਼ ਭਰੇ ਹੋਏ ਆ, ਮੇਰੇ ਇਹਨਾਂ ਨੇ ਮੁੰਡਿਆਂ ਨੇ, ਗੁੰਡਿਆਂ ਨੇ ਪਾੜ ਦੇ ਹੈਗੇ, ਮੇਰੇ ਸਾਹਮਣੇ ਪਾੜੇ ਹੈਗੇ। ਅਸੀਂ ਕਹਿੰਦੇ ਦੁਬਾਰਾ ਮੇਰੇ ਕਾਗਜ਼ ਭਰੇ ਜਾਣ, ਦੁਬਾਰਾ ਫਿਰ ਇਲੈਕਸ਼ਨ ਕੀਤਾ ਜਾਵੇ। ਅਸੀਂ ਇਹ ਸਰਪੰਚ ਨੂੰ ਕਿਸੇ ਨੂੰ ਨਹੀਂ ਮੰਨਦੇ ਆ ਜੀ।
ਅੱਜ ਇਹ ਵੱਡੀ ਮੀਟਿੰਗ ਕੀਤੀ ਦਾ ਕਾਰਨ?
ਇਸੇ ਕਰਕੇ ਕਾਰਨ ਹੋਏ ਜੀ, ਜਿਹੜੇ ਕਾਗਜ਼ ਪਾੜੇ ਗਏ, ਉਸੇ ਬਾਅਦ ਮੀਟਿੰਗ ਖੜੀ ਕੀਤੀ ਹੈ ਜੀ ਦੁਬਾਰਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਦੁਬਾਰਾ ਵੋਟਾਂ ਪਾਈਆਂ ਜਾਣ ਜੀ, ਦੁਬਾਰਾ ਕਾਗਜ਼ ਭਰੇ ਜਾਣ। ਫਿਰ ਨਹੀਂ ਮੈਂ ਕਰਾਇਆ, ਅਸੀਂ ਉਸ ਸਰਪੰਚ ਨੂੰ ਮੰਨਦੇ ਨਹੀਂ ਹੈਗੇ ਫਿਰ ਬਿਲਕੁਲ ਵੀ।